ਧੀਆਂ ਤੋਂ ਵੱਧ ਕੇ ਕੁਝ ਵੀ ਪਿਆਰਾ ਨਹੀਂ ਹੁੰਦਾ, ਤਾਂ ਹਰ ਇੱਕ ਧੀ ਦਾ ਵਿਆਹ ਕਰਨਾ ਕੋਈ ਸੌਖਾ ਨਹੀਂ ਹੁੰਦਾ। ਤਾਂ ਖਨਾਲ ਕਲਾਂ ਦੇ ਵਿੱਚ 21 ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਾਉਣ ਜਾ ਰਹੇ ਨੇ। ਅਮਰੀਕ ਭਾਜੀ ਹੋਰੀ ਮੌਜੂਦ ਨੇ, ਤਸਵੀਰਾਂ ਦੇਖ ਸਕਦੇ ਹੋ। ਤਾਂ ਹਰਵਿੰਦਰ ਕਪਿਆਲ ਬਾਈ ਵੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ ਭਾਜੀ ਨਾਲ। ਵੀਰੇ, ਆਪਣੀ ਇੱਕ ਲੜਕੀ ਦਾ ਵਿਆਹ ਕਰਨਾ ਬਹੁਤ ਔਖਾ ਹੁੰਦਾ ਹੈ, ਪਰਿਵਾਰ ਦਾ ਸਾਰਾ ਖਰਚਾ ਹਿੱਲ ਜਾਂਦਾ, ਪਰ 21 ਲੜਕੀਆਂ ਦਾ ਤਾਂ ਬਹੁਤ ਔਖਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਰੇ, ਆਪਣਾ ਸੱਜਣ ਮਿੱਤਰ ਸਾਰੇ ਆਪਣੇ ਨਾਲ ਨੇ, ਸਹਿਯੋਗ ਵੀ ਦਿੰਦੇ ਨੇ ਤੇ ਸਾਰੇ, ਤੇ ਬਾਕੀ ਆਪਣੇ ਮਨ 'ਚ ਆਇਆ ਵੀ ਆਪਾਂ ਇਹ ਪ੍ਰੋਗਰਾਮ ਕਰਨਾ ਹੈ ਨਾ, ਤੇ ਵੀ ਬਹੁਤ ਘਰਾਂ ਦੇ ਆਪਾਂ ਦੇਖਿਆ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਮਤਲਬ ਕਿ ਕੁੜੀਆਂ ਇੱਦਾਂ ਹੀ ਬੈਠੀਆਂ ਨੇ, ਮਤਲਬ ਕਿ ਕੋਈ ਦਹੇਜ ਕਰਕੇ, ਕੋਈ ਜਾਂ ਕਿਸੇ ਵੀ ਕਾਰਨ ਹੁੰਦੇ ਨੇ ਇੱਦਾਂ ਪੈਸੇ ਕਰਕੇ ਨਾ, ਤੇ ਆਪਣੇ ਦਿਮਾਗ 'ਚ ਆਇਆ ਵੀ ਤੇ ਆਪਾਂ ਇਹ ਕਰਨੇ ਨੇ। ਤੇ ਇਸ ਕਰਕੇ ਫਿਰ ਆਪਾਂ ਨੇ ਸਾਰੇ ਸੱਜਣ ਮਿੱਤਰਾਂ ਨਾਲ ਗੱਲ ਵੀ ਕੀਤੀ ਤੇ ਫਿਰ ਆਪਾਂ ਨੇ ਇਹਦਾ ਮਤਲਬ ਕਿ ਡੇਟ ਰੱਖਤੀ ਫਿਕਸ।
ਠੀਕ ਹੈ।
ਹੁਣ 21 ਤਰੀਕ ਨੂੰ ਹੋਣੇ ਨੇ ਇਸੇ ਨੂੰ। ਤੇ ਇਹਦੇ ਵਿੱਚ ਆਪਾਂ ਸਮਾਨ ਵੀ ਦੇ ਰਹੇ ਹਾਂ ਕੁੜੀਆਂ ਨੂੰ ਸਾਰਾ ਕੰਪਨੀ ਦੇ ਵੱਲੋਂ ਤੇ ਕੰਪਨੀ ਦਾ ਨਾਮ ਤੋਂ ਰਸੀਦਾਂ ਕਢਾ ਕੇ।
ਕੀ ਕੀ ਸਮਾਨ ਜਿਹੜਾ ਦਿੱਤਾ ਜਾ ਰਿਹਾ?
ਸਮਾਨ ਇਹਦੇ ਵਿੱਚ ਪੇਟੀ, ਬੈੱਡ, ਅਲਮਾਰੀ, ਟੇਬਲ ਤੇ ਗੱਦੇ ਤੇ ਆਪਣਾ washing machine, fridge, cooler, LED ਤੇ ਸਿਲਾਈ ਮਸ਼ੀਨ, ਪ੍ਰੈਸ ਵਗੈਰਾ, ਭਾਂਡੇ ਵਗੈਰਾ ਤੇ ਕੱਪੜਾ ਲੀੜਾ।
ਤਾਂ ਜਿਹੜਾ ਸਮਾਨ ਲੜਕੀ ਨੂੰ ਹਰ ਇੱਕ ਪਰਿਵਾਰ ਦਿੰਦਾ ਹੁੰਦਾ, ਤਾਂ ਉਹ ਸਾਰਾ ਸਮਾਨ ਜਿਹੜਾ ਦਿੱਤਾ ਜਾ ਰਿਹਾ?
ਹਾਂਜੀ, ਟੋਟਲ ਸਮਾਨ।
ਤਾਂ 21 ਦੀਆਂ 21 ਲੜਕੀਆਂ ਨੂੰ?
21 ਦੀਆਂ 21 ਕੁੜੀਆਂ ਨੂੰ, ਸਾਰੀਆਂ ਨੂੰ। ਤੇ ਬਾਕੀ ਮੌਕੇ 'ਤੇ ਕਈ ਵਾਰੀ ਕੋਈ ਹੋਰ ਵੀ ਸੱਜਣ ਮਿੱਤਰ ਨਾਲ ਅਗਲਾ ਕਹਿੰਦਾ ਵੀ ਅਸੀਂ ਕੋਈ ਚੀਜ਼ ਦੇਣੀ ਆ, ਕੋਈ ਹੋਰ ਵੀ ਮੌਕੇ 'ਤੇ ਹੋ ਸਕਦਾ। ਇਹ ਸਮਾਨ ਇਹ, ਹਾਂ, ਇਹਦੇ ਵਿੱਚ ਕਲਾਕਾਰ ਵੀ ਅਸੀਂ ਬੁਲਾਏ ਆ ਕਿ ਸੱਭਿਆਚਾਰਕ ਪ੍ਰੋਗਰਾਮ ਹੋਵੇ।
ਤਾਂ ਵੱਡੇ ਕਲਾਕਾਰ।
ਤੇ ਇੱਥੇ ਇਕੱਠ ਆ ਨਾ 10 ਤੋਂ 15 ਹਜ਼ਾਰ ਬੰਦੇ ਦਾ ਇਕੱਠ ਆ। ਅਸੀਂ ਤਾਂ ਇੱਕ ਜੱਗ ਕਰ ਰਹੇ ਹਾਂ ਬਸ ਕੁੜੀਆਂ ਦੇ ਵਿਆਹ ਦੇ ਵਿੱਚ, ਤੇ ਸੱਭਿਆਚਾਰਕ ਪ੍ਰੋਗਰਾਮ ਕਰਾਇਆ। ਤੇ ਜਿੱਦਾਂ ਪੰਮਾ ਡੂਮੇ ਵਾਲਾ ਹੋ ਗਿਆ ਸਿੰਗਰ, ਤੇ ਗਿੱਲ ਮਾਣੂਕੇ ਹੋ ਗਿਆ, ਤੇ ਵਿੱਕੀ ਧਾਲੀਵਾਲ ਹੋ ਗਿਆ, ਤੇ ਗੁਰਵੜੈਚ ਹੋ ਗਿਆ, ਮੁੰਡਾ ਮਨੀ ਭਵਾਨੀਗੜ੍ਹ ਹੋ ਗਿਆ, ਇੱਕ ਲਵਪ੍ਰੀਤ ਘੁਮਾਣ ਕੁੜੀ ਆ, ਇਹ ਸਿੰਗਰ ਆਉਣਗੇ ਇੱਥੇ।
ਠੀਕ ਹੈ, ਤਾਂ ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, 21 ਲੜਕੀਆਂ ਦੇ ਵਿਆਹ ਕਰਨੇ ਬੜੇ ਔਖੇ ਨੇ, ਤਾਂ ਔਖਾ ਨਹੀਂ ਹੋਇਆ ਵੀ ਇਹ ਸੋਚਣਾ ਵੀ ਵਿਆਹ ਕਰਨ ਜਾ ਰਹੇ ਹਾਂ?
ਨਹੀਂ, ਕੋਈ ਔਖਾ ਨਹੀਂ, ਵੀਰੇ ਦੀ ਸੋਚ ਹੀ ਬਹੁਤ ਵਧੀਆ ਹੈ ਨਾ, ਤੇ ਵੀਰੇ ਨੇ ਆਪ ਹੀ ਉਪਰਾਲਾ ਕਰਿਆ ਸਾਰਾ, ਕੋਈ ਕਿਸੇ ਤੋਂ ਫੰਡ ਨਹੀਂ ਲਿਆ, ਕੋਈ ਵੀ ਇੱਦਾਂ ਦਾ ਕਿਸੇ ਦੀ ਪਰਚੀ ਕੱਟੀ ਹੋਵੇ, ਕੋਈ ਪੈਸਾ ਨਹੀਂ ਲਿਆ ਸੀ।
ਤਾਂ ਬੱਬੀ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਵਧੀਆ ਲੱਗਿਆ ਜਦੋਂ ਕਿਸੇ ਲੜਕੀ ਦਾ ਵਿਆਹ ਹੁੰਦਾ ਹੈ, ਪਰਿਵਾਰ ਨੂੰ ਖੁਸ਼ੀ ਹੁੰਦੀ ਹੈ ਵੀ ਲੜਕੀ ਜਿਹੜੀ ਆਪਣੇ ਘਰੇ ਜਾ ਰਹੀ ਹੈ, ਤਾਂ ਪੂਰਾ ਜਿਹੜਾ ਸੱਜ ਧੱਜ ਕੇ ਵਿਆਹ ਕਰਵਾਉਣ ਜਾ ਰਹੇ ਨੇ?
ਬਹੁਤ ਵਧੀਆ ਤਰੀਕੇ ਨਾਲ ਜੀ। ਸਾਡੀ ਬਾਈ ਦੀ ਜਿਹੜੀ ਸੋਚ ਆ ਬਹੁਤ ਜ਼ਿਆਦਾ ਉੱਤਮ, ਬਹੁਤ ਵਧੀਆ ਹੀ। ਜਿਹੜਾ ਪ੍ਰਬੰਧ ਆ 10 ਤੋਂ 15 ਹਜ਼ਾਰ ਬੰਦੇ ਦਾ, ਉਹ ਬਹੁਤ ਵਧੀਆ ਪ੍ਰਬੰਧ ਹੈਗਾ। ਮਤਲਬ ਕਿ ਕੋਈ ਇਹ ਵੀ ਨਹੀਂ ਹੈਗਾ ਵੀ ਕਿਸੇ ਨੇ 11 ਬੰਦੇ ਲੈ ਕੇ ਆਉਣੇ ਨੇ, 21 ਬੰਦੇ, ਉਹ ਆਪਣਾ ਪੂਰਾ ਖੁੱਲ੍ਹਾ, ਕੋਈ 50 ਲੈਵੇ, ਕੋਈ 100 ਲੈ ਕੇ ਆਵੇ, ਕੁੜੀ ਵਾਲੇ ਮੁੰਡਿਆਂ ਨੂੰ ਪੂਰੀ ਓਪਨਲੀ ਆ ਜੀ।
ਠੀਕ ਹੈ।
ਹਾਂ।
ਤਾਂ ਬਾਈ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਆ ਟੂਰਨਾਮੈਂਟਾਂ 'ਤੇ ਜਿੱਦਾਂ ਪ੍ਰੋਗਰਾਮ ਹੁੰਦੇ ਨੇ, ਵੀ ਚਲੋ ਜਿਹੜੇ ਪਹਿਲਾਂ ਦੇ ਹੁੰਦੇ ਆ ਰਹੇ ਨੇ ਉਹਨਾਂ ਨੂੰ ਹੋਣ ਦਿਓ, ਵੀ ਕੋਈ ਜਿੱਦਬਾਜ਼ੀ ਵਾਲੇ ਟੂਰਨਾਮੈਂਟ ਨਾ ਕਰਾਓ। ਜੇ ਇੱਦਾਂ ਦਾ ਉਪਰਾਲਾ ਕਰਨ ਤਾਂ ਬਹੁਤ ਵਧੀਆ ਗੱਲ ਆ, ਕਿਸੇ ਦਾ ਘਰ ਵੱਸਦਾ ਹੈ ਨਾ, ਦੁਆਵਾਂ ਦਿੰਦਾ ਬੰਦਾ ਨਾ। ਵੀ ਆਪਾਂ ਸੋਚਦੇ ਹਾਂ ਵੀ ਸਾਰੇ ਭੈਣ ਜਿਹੜੇ ਸੱਜਣ ਮਿੱਤਰ ਨੇ, ਭੈਣ ਭਰਾ ਆਪਣੇ ਇੱਧਰ ਨੂੰ ਆਉਣ ਇਸ ਚੀਜ਼ ਵੱਲ ਨੂੰ ਹੈ ਨਾ। ਤੇ ਬਾਕੀ ਸਾਰਿਆਂ ਨੂੰ ਮਤਲਬ ਕਿ ਬੇਨਤੀ ਆ ਵੀ ਆਪਣੇ ਪਿੰਡ ਖਨਾਲ ਕਲਾਂ 21 ਤਰੀਕ ਨੂੰ ਪਹੁੰਚਣ। ਤੇ ਕਈ ਕੋਈ ਸੱਜਣ ਮਿੱਤਰ ਐਸੇ ਨੇ ਜਿਨ੍ਹਾਂ ਨਾਲ ਮੇਰਾ ਕੋਈ ਫੋਨ 'ਤੇ ਕੰਟੈਕਟ ਨਹੀਂ ਹੋ ਰਿਹਾ ਤੇ ਕਿਸੇ ਦੇ ਕੋਲ ਨਹੀਂ ਜਾ ਹੋ ਰਿਹਾ ਹੈ ਨਾ, ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਬੇਨਤੀ ਹੈ ਵੀ ਸਾਰੇ ਜਣੇ ਪਹੁੰਚਿਓ। ਜਾਂ ਮੇਰਾ ਫੋਨ ਨੰਬਰ ਹੈਗਾ ਪੋਸਟਰਾਂ 'ਤੇ, ਤੇ ਮੇਰੇ ਨਾਲ ਕਾਲ 'ਤੇ ਵੀ ਗੱਲ ਕਰ ਸਕਦੇ ਨੇ ਫੋਨ 'ਤੇ ਵੀ, ਤੇ ਪਹੁੰਚਣ ਸਾਰੇ ਮੇਰੇ ਭਰਾ ਇੱਥੇ।
ਤਾਂ 21 ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਉਣ ਜਾ ਰਹੇ ਨੇ ਅਮਰੀਕ ਸਿੰਘ ਖਨਾਲ ਕਲਾਂ, ਜਿਹੜਾ ਵਿਆਹ ਹੋਣ ਜਾ ਰਹੇ ਨੇ। ਤਾਂ ਵਿਆਹ ਕਰਨਾ ਸੌਖਾ ਨਹੀਂ ਹੁੰਦਾ, ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਣਾ ਹੈ। 21 ਜ਼ਰੂਰਤਮੰਦ ਲੜਕੀਆਂ ਨੂੰ ਜਿਸ ਤਰ੍ਹਾਂ ਆਮ ਪਰਿਵਾਰ ਵਿਆਹ ਕਰਕੇ ਭੇਜਦੇ ਨੇ ਧੂਮਧਾਮ ਨਾਲ, ਤਾਂ ਉਸੇ ਤਰੀਕੇ ਦੇ ਨਾਲ 21 ਲੜਕੀਆਂ ਦੇ ਵਿਆਹ ਹੋਣ ਜਾ ਰਹੇ ਨੇ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਵਿਆਹ ਦਾ ਹਿੱਸਾ ਬਣ ਕੇ ਉਸ ਜੋੜੀ ਨੂੰ ਆਪਣਾ ਆਸ਼ੀਰਵਾਦ ਦਿਓ। Malwa TV ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।